ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਜਿਹੜਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਫਿਰੋਜ਼ਪੁਰ ਜ਼ਿਲ੍ਹੇ ਦਾ ਦੋਸਤੋ ਆਖਰੀ ਪਿੰਡ। ਇਸ ਘਰ ਦੇ ਵਿੱਚੋਂ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਤੇ ਅੱਜ ਦੋਸਤੋ ਦੋ ਝੋਟੀਆਂ ਤੇ ਇੱਕ ਤੁਹਾਨੂੰ ਬਿਲਕੁਲ ਛੋਟੀ ਉਮਰ ਦਾ ਕੱਟਾ ਦਿਖਾਉਣਾ ਜੀ। ਤਿੰਨੇ ਨਗ ਦੋਸਤੋ ਨੀਲੀ ਰਾਵੀ ਨਸਲ ਦੇ ਆ, ਠੀਕ ਹੈ ਜੀ। ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ। ਤਿੰਨੇ ਨਗ ਤੁਹਾਨੂੰ ਤੋਰ ਫੇਰ ਕੇ ਦਿਖਾ ਦੂੰਗਾ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ।
ਨਾਮ ਬੰਟੀ ਹੈ ਜੀ।
ਪਿੰਡ ਆਪਣਾ ਗਿੱਲ ਹੈ ਨਾ?
ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਪਸ਼ੂ ਫਿਰ ਆਈ ਜਾਂਦੇ ਆ?
ਹਾਂਜੀ ਬਾਈ ਜੀ, ਤਿੰਨ ਆਏ ਅੱਜ ਨਗ ਆਪਣੇ ਕੋਲ।
ਤਿੰਨ ਨਗ ਹੈਗੇ ਆ ਨਾ ਅੱਜ?
ਹਾਂਜੀ।
ਠੀਕ ਹੈ, ਪਹਿਲੇ ਨੰਬਰ ਤੇ ਜਿਹੜਾ ਕੱਟਾ ਖੜਾ, ਕਿੰਨੇ ਟਾਈਮ ਦਾ ਇਹ?
ਆ ਬਾਈ ਹੋਊਗਾ 5-4 ਮਹੀਨਿਆਂ ਦਾ।
4-5 ਮਹੀਨਿਆਂ ਦਾ ਹੋਣਾ।
ਹਾਂ।
ਠੀਕ ਹੈ, ਖੋਲ ਲੈਣੀ। ਦੋਸਤੋ, 4 ਤੋਂ 5 ਮਹੀਨੇ ਇਸ ਕੱਟੇ ਦੀ ਉਮਰ ਹੋਣੀ ਹੈ ਜੀ, ਠੀਕ ਹੈ ਜੀ। ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ, ਫੇਸ ਤੇ ਦੋਸਤੋ ਟੇਢਾ ਕੱਟ ਹੈ, ਠੀਕ ਹੈ ਜੀ। ਢਾਂਚਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਕੱਟੇ ਦਾ, ਬਹੁਤ ਸੋਹਣਾ, ਠੀਕ ਹੈ ਜੀ। ਬਾਕੀ 4 ਤੋਂ 5 ਮਹੀਨੇ ਦੀ ਜਿਹੜੀ ਦੋਸਤੋ ਉਮਰ ਹੈ, ਠੀਕ ਹੈ ਜੀ। ਬਹੁਤ ਸੋਹਣਾ ਮਾਲੀ ਤਿਆਰ ਹੋਣਾ ਇਹ, ਚੰਗੀ ਸੇਵਾ ਹੋਊਗੀ ਤਾਂ, ਠੀਕ ਹੈ।
ਮਾਰਕਿੰਗ ਜਮਾ ਜਾਇਜ਼ ਲੱਗੀ ਹੈ।
ਲੈ ਚੱਲ, ਲੈ ਚੱਲ। ਅੱਛਾ, ਰੇਟ ਇਹਦਾ ਕੀ ਹੋਊਗਾ?
ਬਈ ਰੇਟ ਇਹਦਾ 11,000।
11,000?
ਹਾਂਜੀ।
ਠੀਕ ਹੈ। ਅੱਛਾ, ਮਾਣ ਤਾਣ ਹੋ ਜੂ ਹੈ ਨਾ ਮੌਕੇ ਤੇ?
ਹਾਂਜੀ, ਮੌਕੇ ਤੇ ਕਰ ਦਿਆਂਗੇ।
ਠੀਕ ਹੈ। ਟੈਸਟੀਕਲ ਵਗੈਰਾ ਬਿਲਕੁਲ ਪੱਧਰੀ ਆ ਦੋਸਤੋ, ਠੀਕ ਹੈ ਜੀ। 11,000 ਰੇਟ ਤੇ 4 ਤੋਂ 5 ਮਹੀਨੇ ਉਮਰ ਹੈ। ਅੱਛਾ, ਇੱਕ ਜਿਹੜੀ ਵਿਚਾਲੇ ਝੋਟੀ ਖੜੀ ਹੈ ਆਪਣੇ ਕੋਲ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ। ਆ ਬਈ ਹੋਊਗੀ 2 ਸਾਲਾਂ ਦੀ।
2 ਸਾਲਾਂ ਦੀ ਹੈ।
ਝੋਲੀ ਵਿਖਾਓ ਪਹਿਲਾਂ ਦੀ।
ਠੀਕ ਹੈ, ਥਣ ਦੋਸਤੋ ਚੈੱਕ ਕਰ ਲਿਓ ਜੀ, ਸੋਹਣੇ ਆ ਚਾਰੇ ਥਣ ਨਿਖੜਵੇ ਹੋਣਗੇ, ਠੀਕ ਹੈ ਜੀ। ਤੇ ਬਾਕੀ ਬਿਲਕੁਲ ਜਾਇਜ਼ ਜੀ ਮਾਰਕਿੰਗ। ਅੱਛਾ, ਖੋਲ ਲੈ ਬਾਈ ਇਹਨੂੰ ਵੀ। ਇਹ 2 ਸਾਲਾਂ ਦੀ ਹੈ?
ਹਾਂਜੀ।
ਠੀਕ ਹੈ ਦੋਸਤੋ, ਚੈੱਕ ਕਰ ਸਕਦੇ ਹੋ ਜੀ। ਸਿੰਗ ਥੋੜਾ ਜਿਹਾ ਖੁੱਲਾ ਕਰਕੇ ਗੋਲ ਕੀਤਾ ਹੋਇਆ, ਠੀਕ ਹੈ ਜੀ। ਵੈਸੇ ਗੋਲ ਹੈ ਸਾਰਾ ਸਿੰਗ, ਠੀਕ ਹੈ ਜੀ। ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ। ਦੋਵੇਂ ਝੋਟੀਆਂ ਬਸ ਥੋੜੀ ਥੋੜੀਆਂ ਲਿੱਸੀਆਂ, ਜਦੋਂ ਸੇਵਾ ਹੋ ਗਈ, ਸਰੀਰ 'ਚ ਭਰ ਗਈਆਂ ਦੋਸਤੋ, ਇਹ ਚੰਗੀਆਂ ਝੋਟੀਆਂ ਬਣ ਜਾਣਗੀਆਂ, ਠੀਕ ਹੈ ਜੀ। ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਦੋਵਾਂ ਝੋਟੀਆਂ ਦੀ, ਠੀਕ ਹੈ ਜੀ। ਇਹ ਝੋਟੀ ਦੇ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੇ ਨਿਸ਼ਾਨ, ਠੀਕ ਹੈ ਜੀ। 2.25 ਸਾਲ ਇਸ ਝੋਟੀ ਦੀ ਉਮਰ ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 25,000।
25,000। ਠੀਕ ਹੈ, ਮਾਣ ਤਾਣ ਹੋ ਜੂ ਹੈ ਨਾ ਮੌਕੇ ਤੇ?
ਹਾਂਜੀ। ਹਾਂਜੀ।
ਠੀਕ ਹੈ, ਬਿਲਕੁਲ ਜਾਇਜ਼ ਜਿਹਾ ਰੇਟ ਦੋਸਤੋ, 25,000 ਝੋਟੀ ਦਾ ਰੇਟ, ਠੀਕ ਹੈ। ਇੱਕ ਜਿਹੜੀ ਆਪਣੇ ਕੋਲ ਇਧਰਲੇ ਪਾਸੇ ਝੋਟੀ ਖੜੀ ਹੈ, ਇਹ ਕਿੰਨੇ ਟਾਈਮ ਦੀ ਹੈ?
ਆਏ ਬਈ 2 ਸਾਲਾਂ ਨੂੰ ਥੋੜੀ ਜਿਹੀ ਉੱਤੇ ਹੈ।
ਅੱਛਾ, ਮੰਨ ਕੇ ਚੱਲ ਵੀ 2.25 ਸਾਲ ਦੀ ਹੋਣੀ ਹੈ।
ਹਾਂਜੀ।
ਠੀਕ ਹੈ ਦੋਸਤੋ, ਥਣ ਇਸ ਦੇ ਵੀ ਚਾਰੇ ਨਿਖੜਵੇ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ, ਠੀਕ ਹੈ ਜੀ। ਬਹੁਤ ਸੋਹਣਾ ਥਣ ਗੈਪ ਤੇ, ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਖੋਲੀਏ ਬਾਈ ਇਹਨੂੰ।
ਮੰਨ ਕੇ ਚੱਲੋ ਵੀ ਦੋਸਤੋ 2.25 ਸਾਲ ਇਸ ਝੋਟੀ ਦੀ ਉਮਰ ਹੈ ਜੀ। ਠੀਕ ਹੈ ਜੀ, ਸਿੰਗ ਕੁੰਡਿਆਂ ਦੀ ਹੈ। ਠੀਕ ਹੈ, ਬਸ ਥੋੜ੍ਹੀਆਂ ਥੋੜ੍ਹੀਆਂ ਲਿੱਸੀਆਂ। ਇਹ ਤਾਂ ਝੋਟੀ ਦੋਸਤੋ ਹੋਰ 2 ਕੁ ਮਹੀਨਿਆਂ ਤੱਕ ਸੇਵਾ ਹੋ ਗਈ ਤਾਂ ਗੱਬਣ ਵੀ ਹੋ ਜਾਣੀ ਹੈ। ਠੀਕ ਹੈ ਜੀ, ਢਾਂਚਾ ਦੋਸਤੋ ਇਸ ਝੋਟੀ ਦਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਬਾਈ 29,000।
29,000?
ਹਾਂਜੀ।
ਠੀਕ ਹੈ ਦੋਸਤੋ, ਐਂਡ ਵਾਲੀ ਝੋਟੀ ਦਾ ਰੇਟ 29,000 ਰੁਪਇਆ। ਦੋਸਤੋ ਟੋਟਲ ਤੁਹਾਨੂੰ ਤਿੰਨ ਨਗ ਦਿਖਾਏ ਆ ਜੀ, ਰੇਟ ਤਿੰਨਾਂ ਦੇ ਦੱਸਤਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ ਜੀ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।